ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਨੇ ਬੜੀ ਹੀ ਤਕੜੀ ਸਾਜ਼ਿਸ਼ ਦੇ ਤਹਿਤ ਜਿਹੜੀ ਵੋਟਾਂ ਦੀ ਤਰੀਕ ਰੱਖੀ, ਉਹ ਇੱਕ ਜੂਨ ਦੀ ਰੱਖੀ ਹੈ। ਇੱਕ ਜੂਨ ਨੂੰ ਸਾਡੇ ਸਿੱਖ ਕੌਮ ਦੇ ਮਹਾਨ ਯੋਧੇ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਬੱਬਰ ਦੀ ਸ਼ਹਾਦਤ ਹੋਈ ਸੀ। ਚਾਰ ਸਾਡੇ ਯੋਧੇ ਦਮਦਮੀ ਟਕਸਾਲ ਦੇ ਸ਼ਹੀਦ ਹੋਏ ਸੀ। ਇਹ ਜਿਹੜਾ ਮਹੀਨਾ ਹੈ ਨਾ, ਇਹ ਸਾਡੇ ਸਿੰਘਾਂ ਦੀਆਂ ਸ਼ਹਾਦਤਾਂ ਦਾ ਹੈ। ਇਸ ਮਹੀਨੇ ਦੇ ਵਿੱਚ ਸਾਡੇ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਚੜ੍ਹਾਈ ਕੀਤੀ। ਇਹ ਦਰਦ ਅਸਹਿ ਹੈ, ਪਰ ਅਸੀਂ ਚਾਲੀ ਸਾਲਾਂ ਬਾਅਦ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਹੈ। ਉਹਨਾਂ ਨੇ ਤਾਂ ਇਹ ਪਲਾਨ ਬਣਾਇਆ, ਅਸੀਂ ਉਲਟਵਾਰ ਕਰਾਂਗੇ। ਇੱਕ ਜੂਨ ਨੂੰ ਅਸੀਂ ਆਪਣੇ ਪੰਥਕ ਯੋਧਿਆਂ ਨੂੰ ਵੋਟਾਂ ਪਾ ਕੇ, ਜਿੱਤ ਦੇ ਨਿਸ਼ਾਨ ਲਾ ਕੇ ਤੇ ਅਸੀਂ ਚੜ੍ਹਦੀ ਕਲਾ ਦਾ ਸੰਦੇਸ਼ ਦੇਵਾਂਗੇ। ਤੇ ਦੂਸਰੀ ਬੇਨਤੀ ਹੈ ਵੀ ਜਿਹੜਾ ਰਿਜ਼ਲਟ ਹੈ ਉਹ ਚਾਰ ਜੂਨ ਨੂੰ ਆਉਣਾ ਹੈ। ਚਾਰ ਜੂਨ ਤੋਂ ਪਹਿਲਾਂ ਪਹਿਲਾਂ ਇਸ ਵੀਡੀਓ ਨੂੰ ਤੁਸੀਂ ਹਰ ਭੈਣ ਭਰਾ ਦੇ ਫੋਨ ਵਿੱਚ ਪਹੁੰਚਾਉਣਾ। ਕਿਉਂ? ਕਿਉਂਕਿ ਚਾਰ ਜੂਨ ਨੂੰ ਰਿਜ਼ਲਟ ਆਉਣਾ ਹੈ ਤੇ ਚਾਰ ਜੂਨ ਉਹ ਦਿਨ ਹੈ ਜਿਸ ਦਿਨ ਸਰਕਾਰ ਦੁਆਰਾ ਦਾਗਿਆ ਗਿਆ ਪਹਿਲਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਵੱਜਿਆ ਸੀ। ਤੇ ਜਿੱਤ ਸਾਡੇ ਯੋਧਿਆਂ ਦੀ ਡੈਫੀਨੇਟਲੀ ਸ਼ੋਰ ਹੈ, ਕੋਈ ਸ਼ੱਕ ਨਹੀਂ ਹੈ ਵੀ ਸਾਡੇ ਯੋਧੇ ਜਿੱਤਣਗੇ ਤੇ ਜਿੱਤਣਗੇ ਹੀ ਜ਼ਰੂਰ। ਪਰ ਅਸੀਂ ਉਸ ਜਿੱਤ ਦੀ ਖੁਸ਼ੀ ਨੂੰ ਡੀਜੇ ਲਾ ਕੇ, ਸ਼ੋਰ ਸ਼ਰਾਬਾ ਕਰਕੇ ਜਾਂ ਖੁਸ਼ੀਆਂ ਦਾ ਹੋਰ ਕੋਈ ਵੀ ਤਰੀਕਾ ਅਪਣਾ ਕੇ ਨਹੀਂ ਜ਼ਾਹਰ ਕਰਨਾ। ਅਸੀਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਸ਼ੁਕਰਾਨੇ ਦੀ ਅਰਦਾਸ ਕਰਨੀ ਹੈ। ਮਹਾਰਾਜ ਦੇ ਚਰਨਾਂ ਵਿੱਚ ਸ਼ੁਕਰਾਨਾ ਕਰਾਂਗੇ, ਕੜਾਹ ਪ੍ਰਸ਼ਾਦੀ ਦੇਗ ਬਣਾ ਕੇ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਾਂਗੇ। ਇਹ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ। ਤੇ ਆਪਾਂ ਜਸ਼ਨ ਮਨਾਵਾਂਗੇ ਉਸ ਦਿਨ ਜਿੱਦਣ ਸਾਡੇ ਯੋਧੇ ਉਹ ਪਾਪੀ ਇੰਦਰਾ ਦੇ ਉਹ ਪੋਤਰੇ ਸਾਹਮਣੇ ਬੈਠਿਆ ਹੋਊਗਾ, ਸਾਡਾ ਯੋਧਾ ਬੇਅੰਤੇ ਬੁੱਚੜ ਦੇ ਪੋਤੇ ਸਾਹਮਣੇ ਬੈਠੇ ਹੋਣਗੇ ਤੇ ਅੱਖ ਵਿੱਚ ਅੱਖ ਪਾ ਕੇ ਅਸੀਂ ਆਪਣੇ ਜ਼ੁਲਮਾਂ ਦਾ ਹਿਸਾਬ ਇਹਨਾਂ ਪਾਪੀਆਂ ਕੋਲੋਂ ਲਵਾਂਗੇ। ਮਹਾਰਾਜ ਚੜ੍ਹਦੀਆਂ ਕਲਾ ਪੰਥ ਨੂੰ ਬਖਸ਼ਿਸ਼ ਕਰੇ। ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।